ਘਰ ਵਿੱਚ ਆ ਕੇ ਗੁਣਗੁਣਾਉਂਦੇ ਹੋਣ ਜਾਂ ਤੁਹਾਨੂੰ ਕੋਈ ਗੀਤ ਪਸੰਦ ਹੋਵੇ, ਤੁਸੀਂ ਜਦੋਂ ਫੇਮਸ ਹੋਣਾ ਸ਼ੁਰੂ ਹੋਏ ਉਦੋਂ ਤੁਸੀਂ ਕੋਈ ਗੀਤ
ਨਹੀਂ, ਇੱਥੇ ਇਹੋ ਜਿਹਾ ਹੈ ਹੀ ਨਹੀਂ ਸੀਗਾ ਸਾਡੇ ਘਰ 'ਚ ਬਈ ਜਾਣੀ ਬਾਹਰੋਂ ਆ ਕੇ ਤਾਂ ਬਾਹਰਲੇ ਘਰੇ ਆ ਕੇ ਪਰਦੇ ਫੋਲਣੇ ਨਾ। ਆਉਣਾ ਚੁੱਪ ਕਰਕੇ ਕਹਿਣਾ ਗੁਰਮੇਲ ਰੋਟੀ ਲਿਆ, ਰੋਟੀ ਖਾ ਲੈਣੀ, ਚੁੱਪ ਕਰਕੇ ਪੈ ਜਾਣਾ। ਫਿਰ ਮੈਂ ਦੁੱਧ ਦੇਣਾ ਗਰਮ ਕਰਕੇ, ਦੁੱਧ ਮੈਂ ਧਰ ਦੇਣਾ ਜਾਂ ਠੰਡਾ ਹੋਣਾ ਪੀ ਲੈਣਾ।
ਕਹਿੰਦੇ ਵੀ ਇਨਸਾਨ ਰੌਣਕਾਂ ਲਗਾਉਂਦਾ ਸਟੇਜ ਤੇ, ਉਹਨਾਂ ਨੂੰ ਬਹੁਤ ਪਸੰਦ ਕਰਦੇ ਸੀਗੇ। ਫਿਰ ਉਸ ਤੋਂ ਬਾਅਦ ਜਦੋਂ ਸਟੇਜ ਦੀਆਂ ਰੌਣਕਾਂ ਤੋਂ ਬਾਅਦ ਘਰ ਆਉਂਦੇ ਸੀ, ਉਹ ਵੀ ਚੁੱਪ ਚੁਪੀਤੇ ਆਪਣੇ ਜਿਵੇਂ ਕਹਿ ਲਓ ਬਾਕੀ ਮਰਦ ਕਰਦੇ ਨੇ, ਘਰ ਆ ਕੇ ਰੋਟੀ ਖਾਧੀ, ਦੁੱਧ ਪੀਤਾ ਤੇ ਸੋ ਗਏ ਆਪਣਾ ਕੰਮਾਂ ਕਾਰਾਂ 'ਚ।
ਹਾਂਜੀ ਹਾਂਜੀ। ਨਹੀਂ, ਐਂ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸੀ ਸਾਡੇ ਵਿੱਚ ਵੀ ਸਾਡੇ ਬਿਲਕੁਲ ਹੀ ਨਹੀਂ ਸੀ ਘਰੇ ਆਉਂਦੇ, ਨਹੀਂ ਆਉਂਦੇ ਸੀ ਘਰੇ। ਉਹ ਜਾਂ ਤਾਂ ਫਿਰ ਗਾਉਣ ਵਜਾਉਣ ਦਾ ਜਾਂ ਬੰਦਾ ਉੱਧਰਲੀ ਲਾਈਨ ਵੀ ਖਿੱਚਦੀ ਆ। ਜੇ ਘਰ ਦੇ ਵਿੱਚ ਤਿਉ ਹੋਵੇ ਫਿਰ ਇਹ ਲਾਈਨ ਦੇ ਵਿੱਚ ਨਹੀਂ ਲੱਗ ਹੁੰਦਾ।